ਦਾਦੀ ਮੰਮਾ, ਤੁਸੀਂ ਬਿਨਾਂ ਰੋਟੀ ਖਾਦੇ ਹੀ ਸੋ ਗਏ। ਕੀ ਗੱਲ, ਰੋਟੀ ਨਹੀਂ ਖਾਣੀ?
ਇਹ ਰੋਟੀ ਤੇਰੀ ਮਾਂ ਨੇ ਭੇਜੀ ਐ ਕਿ ਤੂੰ ਲੈ ਕੇ ਆਈ ਐ?
ਕੀ ਫਰਕ ਪੈਂਦਾ ਦਾਦੀ ਮਾਂ, ਖਾਣੀ ਤਾਂ ਰੋਟੀ ਆ, ਭਰਨਾ ਤਾਂ ਢਿੱਡ ਹੀ ਆ। ਫੇਰ ਕੀ ਫਰਕ ਪੈਂਦਾ, ਚਾਹੇ ਮੰਮੀ ਨੇ ਰੋਟੀ ਪਾਈ ਹੋਵੇ ਭਾਵੇਂ ਮੈਂ।
ਸਹੀ ਕਿਹਾ ਪੁੱਤ, ਭਰਨਾ ਤਾਂ ਢਿੱਡ ਹੀ ਐ। ਮੈਂ ਤਾਂ ਵੈਸੇ ਹੀ ਪੁੱਛ ਲਿਆ ਸੀ, ਕੀ ਪਤਾ ਤੇਰੀ ਮਾਂ ਨੂੰ ਮੇਰੇ ਤੇ ਤਰਸ ਆ ਗਿਆ ਹੋਵੇ। ਇਹ ਤਾਂ ਭੁਲੇਖਾ ਹੀ ਆ ਮੇਰਾ। ਉਹ ਜਿਹੜੀ ਤੈਨੂੰ ਮੇਰੇ ਕੋਲ ਆਉਣ ਨਹੀਂ ਦਿੰਦੀ, ਉਹ ਤੇਰੇ ਹੱਥ ਰੋਟੀ ਕਿੱਥੋਂ ਭੇਜ ਦੂਗੀ?
ਦਾਦੀ ਮੰਮਾ, ਛੱਡੋ ਇਹ ਗੱਲਾਂ ਨੂੰ, ਤੁਸੀਂ ਪਹਿਲਾਂ ਰੋਟੀ ਖਾਓ।
ਪੁੱਤ, ਤੂੰ ਖਾ ਲਈ ਰੋਟੀ?
ਹਾਂ, ਮੈਂ ਤਾਂ ਕਦੋਂ ਦੀ ਖਾ ਲਈ। ਮੈਂ ਤਾਂ ਅੱਜ ਸਗੋਂ ਜ਼ਿਆਦਾ ਰੋਟੀ ਖਾ ਲਈ, ਮੇਰਾ ਅੱਜ ਢਿੱਡ ਵੀ ਦੁਖੀ ਜਾਂਦਾ।
ਕਿਉਂ ਝੂਠ ਬੋਲਦੀ ਆ? ਤੇਰੀ ਦਾਦੀ ਆ ਮੈਂ, ਚਿਹਰਾ ਪੜ੍ਹ ਲੈਂਦੀ ਆ। ਇੱਥੇ ਬੈਠ, ਮੈਂ ਤੈਨੂੰ ਰੋਟੀ ਖਵਾਉਣੀ।
ਦਾਦੀ ਮਾਂ, ਜੇ ਤੁਸੀਂ ਮੇਰੀ ਦਾਦੀ ਹੋ ਨਾ, ਤਾਂ ਮੈਂ ਵੀ ਤੁਹਾਡੀ ਪੋਤੀ ਆ, ਮੈਂ ਵੀ ਤੁਹਾਡਾ ਚਿਹਰਾ ਪੜ੍ਹ ਲੈਂਦੀ ਆ। ਜਦ ਤੱਕ ਤੁਸੀਂ ਨਹੀਂ ਰੋਟੀ ਖਾਓਗੇ, ਉਨੀ ਦੇਰ ਮੈਂ ਵੀ ਨਹੀਂ ਖਾਣੀ। ਹੁਣ ਬਣੀ ਆ ਨਾ ਦਾਦੀ ਮੰਮਾ ਗੱਲ?
ਪੁੱਤ, ਤੈਨੂੰ ਡਰ ਨਹੀਂ ਲੱਗਦਾ? ਜੇ ਤੇਰੀ ਮਾਂ ਨੇ ਤੈਨੂੰ ਦੇਖ ਲਿਆ, ਉਹ ਤੈਨੂੰ ਫੇਰ ਬੋਲੂਗੀ।
ਦਾਦੀ, ਤੁਸੀਂ ਟੈਨਸ਼ਨ ਨਾ ਲਓ, ਡਰ ਦੇ ਅੱਗੇ ਜਿੱਤ ਹੁੰਦੀ ਆ। ਦਾਦੀ, ਤੁਸੀਂ ਆਪਣੇ ਆਪ ਨੂੰ ਕਦੇ ਇਕੱਲਾ ਮਹਿਸੂਸ ਨਾ ਕਰਿਓ ਕਿ ਮਿੰਦੋ ਵੀ ਚਲੇਗੀ ਤੇ ਬੂਆ ਵੀ ਚਲੇਗੀ ਤੇ ਮੰਮਾ ਤੁਹਾਨੂੰ ਬੁਲਾਉਂਦੇ ਨਹੀਂ ਤੇ ਮੈਨੂੰ ਬੁਲਾਉਣ ਨਹੀਂ ਦਿੰਦੇ। ਮੈਂ ਤੁਹਾਨੂੰ ਕਹਿੰਨੀ ਆ, ਜਿਹੜਾ ਮਰਜ਼ੀ ਰੋਕ ਲੇ, ਪਰ ਆਪਾਂ ਨਹੀਂ ਰੁਕਣ ਵਾਲੇ। ਘਿਓ ਤਾਂ ਆਪਾਂ ਕੱਢ ਕੇ ਰੱਖਾਂਗੇ, ਚਾਹੇ ਟੇਢੀ ਓਕਲ ਕਿਉਂ ਨਾ ਕਰਨੀ ਪਵੇ। ਉਹ ਮੇਰਾ ਮਤਲਬ ਦਾਦੀ ਪੋਤੀ ਦਾ ਪਿਆਰ ਏਦਾਂ ਹੀ ਬਣਿਆ ਰਹੂਗਾ, ਕੋਈ ਨਹੀਂ ਇਹਨੂੰ ਤੋੜ ਸਕਦਾ।
ਬਾਨਵੀ, ਤੂੰ ਭੋਰਾ ਕੁ ਹੈਗੀ ਐ, ਤੈਨੂੰ ਕਿੰਨੀਆਂ ਸਿਆਣੀਆਂ ਗੱਲਾਂ ਆਉਂਦੀਆਂ ਨੇ। ਤੂੰ ਤਾਂ ਮੈਨੂੰ ਐ ਸਮਝਾਉਣੀ ਐ, ਦਾਦੀ ਨਹੀਂ।